ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਮਹੱਤਵਪੂਰਨ ਫੈਸਲਾ ਸੁਣਾਇਆ ਗਿਆ। ਫੈਸਲਾ ਸੀਗਾ ਕਿ ਜਿਹੜੀ Audio ਕਾਫੀ ਦਿਨਾਂ ਤੋਂ ਵਾਇਰਲ ਹੋ ਰਹੀ ਸੀ, ਕਈ ਚੈਨਲ ਨੇ ਚਲਾਈ ਸੀਗੀ, Ludhiana ਕੋਰਟ ਵੱਲੋਂ ਇਸ ਨੂੰ ਲੈ ਕੇ ਇਸ ਵੀਡੀਓ ਨੂੰ ਹਟਾਉਣ ਲਈ ਆਰਡਰ ਪਾਸ ਹੋਏ ਸੀਗੇ। ਇਸ ਦੇ ਉੱਤੇ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਹੈ। ਭੁੱਲਰ ਸਾਹਿਬ, ਇਹ ਜਿਹੜਾ ਫੈਸਲਾ ਆਇਆ ਹਾਈ ਕੋਰਟ ਵਾਲਾ, ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਮਨਦੀਪ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜੇ ਆਜ਼ਾਦ ਮੀਡੀਆ ਵਾ, ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦੀ ਇਹ ਜਿੱਤ ਹੋਈ ਹੈ, ਕਿਉਂਕਿ ਹਮੇਸ਼ਾ ਮੀਡੀਆ ਜਿਹੜਾ ਵਾ ਉਹ ਆਜ਼ਾਦ ਰਹਿਣਾ ਚਾਹੀਦਾ ਔਰ ਸਰਕਾਰਾਂ ਨੂੰ ਵੀ ਸਮਝ ਲੈਣਾ ਚਾਹੀਦਾ। ਤੇ ਇਸ ਕਰਕੇ ਅੱਜ ਜੋ ਪੰਜਾਬ ਅਤੇ ਹਰਿਆਣਾ ਕੋਰਟ ਦੀ ਮਾਨਯੋਗ ਨੇ ਫੈਸਲਾ ਸੁਣਾਇਆ, ਇਹ ਆਜ਼ਾਦ ਮੀਡੀਆ ਦੀ ਜਿੱਤ ਆ। ਅਸਲ ਦੇ ਵਿੱਚ ਕੀ ਸੀ ਕਿ ਇੱਕ ਬਠਿੰਡੇ ਇੱਕ Lady Constable ਨਸ਼ਿਆਂ ਦੇ ਨਾਲ ਫੜੀ ਗਈ ਸੀ।
ਜੀ।
ਉਸ ਸਮੇਂ ਜਿਹੜਾ ਇਹ ਮਸਲਾ ਉੱਠਿਆ ਸੀ ਕਿ ਉਹਦੇ ਪੁਲਿਸ ਦੇ ਨਾਲ ਜਿਹੜੇ ਉਸ ਕਾਂਸਟੇਬਲ ਆ, ਉਹਨਾਂ ਦੇ ਨਾਲ ਉਹਦੇ ਠੀਕ ਠਾਕ ਸੰਬੰਧ ਸਨ, ਜਿਸ ਕਰਕੇ ਉਹ ਨੌਕਰੀ ਦੇ ਵਿੱਚ ਜਿਹੜੀ ਆ ਨਜ਼ਾਰੇ ਲੈਂਦੀ ਰਹੀ ਹੈ। ਚਾਰ ਵਾਰ ਸਸਪੈਂਡ ਹੋਈ ਤੇ ਫਿਰ ਬਹਾਲ ਹੋ ਜਾਂਦੀ ਸੀ। ਮਾਨਸਾ ਪੁਲਿਸ ਨੰਬਰ ਸੀ ਤੇ ਬਠਿੰਡੇ ਕੰਮ ਕਰਦੀ ਹੈਗੀ। ਉਹ ਨਸ਼ਾ ਤਸਕਰੀ ਦੇ ਵਿੱਚ ਫੜੀ ਗਈ, ਇਸ ਸਮੇਂ ਉਹ ਜੇਲ੍ਹ ਦੇ ਵਿੱਚ ਆ। ਇਹ ਜਦੋਂ ਮਸਲਾ ਉੱਠਿਆ ਕਿ ਪੁਲਿਸ ਅਧਿਕਾਰੀਆਂ ਦੇ ਨਾਲ ਸੰਬੰਧ ਨੇ, ਤੇ ਇਸ ਕਰਕੇ ਨਾਲ ਦੇ ਨਾਲ ਫਿਰ 2 ਦਿਨ ਤੋਂ ਬਾਅਦ ਇੱਕ ਕੋਈ ਕਿਸੇ ਅਫਸਰ ਦੀ Audio ਵੀ ਵਾਇਰਲ ਹੋ ਗਈ। ਉਹ Audio ਸੱਚੀ ਹੈ ਝੂਠੀ ਆ, ਉਹ ਤੇ ਇੱਕ ਜਾਂਚ ਦਾ ਵਿਸ਼ਾ, ਲੇਕਿਨ ਕੁਝ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹ Audio ਵੀ ਚੱਲੀ ਸੀ ਔਰ ਕੁਝ ਇਹ ਵੀ ਸੀ ਕਿ ਕਿਸੇ ਅਫਸਰ ਦੇ ਉਸ Lady Constable ਦੇ ਨਾਲ ਠੀਕ ਠਾਕ ਸੰਬੰਧ ਨੇ। ਹਾਲਾਂਕਿ ਕੁਝ ਚੈਨਲਾਂ ਨੇ, ਕੁਝ ਨਿੱਜੀ ਤੌਰ ਤੇ ਲੋਕਾਂ ਨੇ ਚਲਾਈ ਸੀ, ਪਰ ਕੁਝ ਚੈਨਲਾਂ ਨੇ ਨਾ ਤੇ ਉਹ Audio ਚਲਾਈ, ਨਾ ਹੀ ਕਿਸੇ ਅਫਸਰ ਦਾ ਨਾਮ ਲਿਆ ਸੀ। ਇਸ ਕਰਕੇ ਕਿਸੇ ਲੁਧਿਆਣੇ ਦੇ ਕਿਸੇ ਵਾਸੀ ਨੇ ਲੁਧਿਆਣਾ ਦੀ ਅਦਾਲਤ ਦੇ ਵਿੱਚ ਕੇਸ ਪਾ ਦਿੱਤਾ ਇੱਕ PIL ਦੇ ਰੂਪ ਦੇ ਵਿੱਚ।
ਜੀ।
ਉਹਦੇ ਚ ਮਾਨਯੋਗ ਲੁਧਿਆਣਾ ਦੀ ਅਦਾਲਤ ਨੇ ਇੱਕ ਆਦੇਸ਼ ਪਾਸ ਕਰ ਦਿੱਤੇ ਨੇ, ਜਿਹੜੇ ਵੀ ਫੇਸਬੁੱਕ, YouTube ਔਰ ਟਵਿੱਟਰ, ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ, ਕਿ ਇਹ ਜਿਹੜੇ Audio ਵਾ ਜਾਂ ਵੀਡੀਓ ਵਾ ਜਿਹੜੀਆਂ ਇਸ ਨਾਲ ਰਿਲੇਟਡ, ਉਹ ਡਿਲੀਟ ਕੀਤੀਆਂ ਜਾਣ। ਹਾਲਾਂਕਿ ਫਿਰ ਕੁਝ ਜਿਹੜੇ ਚੈਨਲ ਨੇ, ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਜਿੰਨਾ ਚੈਨਲਾਂ ਨੇ ਸੰਬੰਧਿਤ ਅਧਿਕਾਰੀ ਦੀ ਜਾਂ ਕਿਸੇ ਜਿਹੜੀ ਇੱਕ ਵਿਵਾਦਿਤ Audio ਉਹ ਚਲਾਈ ਹੀ ਨਹੀਂ, ਕਿਸੇ ਅਫਸਰ ਦਾ ਨਾਮ ਲਿਆ ਹੀ ਨਹੀਂ ਗਿਆ, ਤੇ ਉਹਨਾਂ ਦੀ ਵੀ ਜਿਹੜੀਆਂ ਵੀਡੀਓ ਡਿਲੀਟ ਕਰਨ ਦੇ ਆਰਡਰ ਪਾਸ ਕੀਤੇ ਗਏ ਨੇ, ਜੋ ਸਰਾਸਰ ਉਹਨਾਂ ਨੂੰ ਸੁਣਿਆ ਨਹੀਂ ਗਿਆ, ਇਹ ਮੀਡੀਆ ਦੀ ਆਜ਼ਾਦੀ ਤੇ ਹਮਲਾ। ਇਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਕੇਸ ਲੱਗਾ ਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਮਾਨਯੋਗ ਅਦਾਲਤ ਨੇ ਜਦ ਉਹਨਾਂ ਕੋਲ ਕੇਸ ਲੱਗਾ ਤੇ ਉਹਨਾਂ ਨੇ ਲੁਧਿਆਣਾ ਕੋਰਟ ਦੇ ਉਸ ਫੈਸਲੇ ਜਿਹੜਾ ਸੁਣਾਇਆ ਗਿਆ ਸੀ ਉਸ ਤੇ ਰੋਕ ਲਗਾ ਦਿੱਤੀ ਗਈ ਹੈ ਕਿ ਅਜਿਹਾ ਜਿਹੜਾ ਵੀ ਗੈਰ ਕਾਨੂੰਨੀ ਹੈ, ਕਿਉਂਕਿ ਲੁਧਿਆਣਾ ਕੋਰਟ ਤੇ ਲੱਗਿਆ ਕਿ ਉਹਨਾਂ ਨੇ ਗੈਰ ਕਾਨੂੰਨੀ ਫੈਸਲਾ ਦਿੱਤਾ, ਜਦ ਕਿ ਇਹ ਜਿਹੜੀਆਂ PIL ਦੀਆਂ ਜਿਹੜੀਆਂ ਅਧਿਕਾਰ ਖੇਤਰ ਨੇ, ਇਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ, ਜਿਸ ਕਰਕੇ ਜਿਹੜੇ ਆਰਡਰ ਪਾਸ ਕੀਤੇ ਗਏ ਸੀ ਲੁਧਿਆਣਾ ਕੋਰਟ ਵੱਲੋਂ, ਉਹ ਜਿਹੜੇ ਨੇ ਉਹ ਤੇ ਰੋਕ ਲਗਾ ਦਿੱਤੀ ਗਈ ਤੇ ਨਾਲ ਦੀ ਨਾਲ ਜਿਹੜੇ ਸੰਬੰਧਿਤ ਧਿਰਾਂ ਨੂੰ ਨੋਟਿਸ ਵੀ ਕੱਢੇ ਗਏ ਨੇ। ਹੁਣ ਸਵਾਲ ਹੈ ਕਿ ਜਿਨ੍ਹਾਂ ਲੋਕਾਂ ਨੇ ਕਿਸੇ ਅਫਸਰ ਦੀ Audio ਚਲਾਈ ਆ, ਉਹ ਇੱਕ ਜਾਂਚ ਦਾ ਵਿਸ਼ਾ। ਉਹਨਾਂ ਨੂੰ ਜਿਹੜਾ ਵਾ ਜਿਹੜੀ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਜਿਨ੍ਹਾਂ ਨੇ ਨਹੀਂ ਚਲਾਈ ਉਹਨਾਂ ਨੂੰ ਬਿਨਾਂ ਬੁਲਾਏ, ਉਹਨਾਂ ਦਾ ਪੱਖ ਬਿਨਾਂ ਸੁਣੇ ਹੀ ਇੱਕ ਫੈਸਲਾ ਸੁਣਾ ਦਿੱਤਾ ਗਿਆ, ਜੋ ਸਰਾਸਰ ਗਲਤ ਹੈ। ਇਸ ਕਰਕੇ ਫਿਰ ਕੁਝ ਚੈਨਲ ਜਿਹੜੇ ਨੇ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸਾਨੂੰ ਸੁਣਿਆ ਹੀ ਨਹੀਂ ਗਿਆ ਤੇ ਅਸੀਂ ਜਿਹੜੀ ਵੀ ਆ ਇਹ ਜਿਹੜੀ ਆਡੀਓ ਚਲਾਈ ਵੀ ਨਹੀਂ ਸੀ, ਅਸੀਂ ਕਿਸੇ ਵੀ ਅਫਸਰ ਦਾ ਨਾਮ ਨਹੀਂ ਜ਼ਿਕਰ ਕੀਤਾ ਹੈ, ਇਸ ਕਰਕੇ ਇਹ ਜਿਹੜੇ ਫੈਸਲਾ ਸੁਣਾਇਆ ਗਿਆ ਵਾ ਉਹ ਸਾਡੇ ਤੇ ਨਹੀਂ ਢੁੱਕਦਾ, ਜਿਸ ਕਰਕੇ ਇਸ ਫੈਸਲੇ ਨੂੰ ਹਟਾਇਆ ਜਾਵੇ। ਤੇ ਉਸ ਦੇ ਚੱਲਦਿਆਂ ਸਾਡੇ ਜਿਹੜੀ ਬਹੁਤ ਸਾਰੇ ਚੈਨਲਾਂ ਦੇ ਜਿਹੜਾ ਕੇਸ ਉਹਨਾਂ ਨੇ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ, ਜਿਸ ਤੋਂ ਬਾਅਦ ਐਡਵੋਕੇਟ ਨਿਖਿਲ ਘਈ ਵੱਲੋਂ ਇਹ ਕੇਸ ਨੂੰ ਉਸ ਕੇਸ ਦੀ ਪੈਰਵਾਈ ਕੀਤੀ ਗਈ ਹੈ। ਉਹ ਫੈਸਲਾ ਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਿਹੜੇ Ludhiana ਦੀ ਅਦਾਲਤ ਵੱਲੋਂ ਫੈਸਲਾ ਦਿੱਤਾ ਗਿਆ ਉਸ ਤੇ ਰੋਕ ਲਗਾ ਦਿੱਤੀ ਹੈ।
ਇਹ ਜੀ ਤੁਹਾਨੂੰ ਕਿਵੇਂ ਲੱਗਦਾ ਹੈ, ਜਿਵੇਂ ਇਹ ਆਰਡਰ ਪਾਸ ਕੀਤੇ ਗਏ, ਹਰਿਆਣਾ ਹਾਈ ਕੋਰਟ ਨੂੰ ਇਹ ਕਿਉਂ ਫੈਸਲਾ ਲੈਣਾ ਪੈ ਗਿਆ ਵੀ ਇਹ ਜਿਹੜੇ ਆਰਡਰ ਨੇ ਇਹ ਗੈਰ ਕਾਨੂੰਨੀ ਨੇ?
ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਹਰ ਅਦਾਲਤ ਦੇ ਇੱਕ ਆਪਣੇ ਆਪਣੇ ਅਧਿਕਾਰ ਨੇ ਔਰ ਇੱਕ ਜਿਹੜੇ ਪੰਜਾਬ ਅਤੇ ਹਰਿਆਣਾ ਦੀ ਕੋਰਟ ਕੋਲ ਹੀ PIL ਪੈਂਦੀ ਹੈ, ਕਦੇ ਵੀ ਜਿਹੜੀ ਲੋਕਲ ਕੋਰਟ 'ਚ PIL ਨਹੀਂ ਪੈਂਦੀ ਹੈਗੀ। ਇਸ ਕਰਕੇ ਇੱਕ ਕਿਸੇ ਉੱਥੋਂ ਦੇ ਕੋਈ ਲੁਧਿਆਣੇ ਦੇ ਕਿਸੇ ਵਾਸੀ ਨੇ ਉਹਨਾਂ ਵੱਲੋਂ ਹੀ ਲੁਧਿਆਣਾ ਕੋਰਟ ਦੇ ਵਿੱਚ ਅਪੀਲ ਕੀਤੀ ਗਈ ਸੀ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੇ ਚੈਨਲਾਂ ਨੇ ਖਬਰ ਚਲਾਈ ਨਹੀਂ ਉਹਨਾਂ ਨੂੰ ਵੀ ਲੁਧਿਆਣਾ ਦੀ ਕੋਰਟ ਵੱਲੋਂ ਦੋਸ਼ੀ ਡਿਕਲੇਅਰ ਕਰ ਦਿੱਤਾ ਸੀ ਕਿ ਵੀਡੀਓ ਡਿਲੀਟ ਕੀਤਾ। ਤੇ ਇਸ ਕਰਕੇ ਕਿਉਂਕਿ ਉਹ ਫਿਰ ਹਾਈ ਅਦਾਲਤਾਂ ਦੇ ਜਿਹੜੇ ਕੋਰਟ ਆਰਡਰ ਨੇ ਉਹ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹਨਾਂ ਨੂੰ ਮੰਨਣੇ ਪੈਂਦੇ ਹੈਗੇ ਨੇ। ਕੁਝ ਚੈਨਲ ਜਿਹੜੇ ਜਿਨ੍ਹਾਂ ਨੇ ਹਾਈ ਕੋਰਟ ਵਿੱਚ ਦਰਵਾਜ਼ਾ ਖੜਕਾਇਆ ਗਿਆ ਕਿ ਜਿਹੜੇ ਆਰਡਰ ਹੈ ਜਿਨ੍ਹਾਂ ਦੇ ਲੁਧਿਆਣਾ ਕੋਰਟ ਦੇ ਆਰਡਰ ਢੁੱਕਦੇ ਨਹੀਂ ਸੀ ਉਹ ਜਿਹੜੇ ਆਰਡਰ ਨੇ ਕੁਐਸ਼ ਕੀਤੇ ਜਾਣ, ਕਿਉਂਕਿ ਜਿਨ੍ਹਾਂ ਨੇ ਚਲਾਈ ਹੈ ਉਹਨਾਂ ਨੂੰ ਜ਼ਰੂਰ ਇਸ ਮਸਲੇ ਤੇ ਪਾਰਟੀ ਬਣਾਇਆ ਜਾ ਸਕਦਾ, ਪਰ ਜਿਨ੍ਹਾਂ ਨੇ ਚਲਾਈ ਹੀ ਨਹੀਂ, ਜਿਨ੍ਹਾਂ ਨੇ ਕਿਸੇ ਅਫਸਰ ਦਾ ਨਾਮ ਲਿਆ ਹੀ ਨਹੀਂ ਹੈ, ਉਹਨਾਂ ਤੇ ਫੈਸਲਾ ਨਹੀਂ ਲਾਗੂ ਕਰਨਾ ਚਾਹੀਦਾ ਸੀ, ਨਹੀਂ ਫੈਸਲਾ ਢੁੱਕਦਾ ਸੀ। ਜਿਹਦੇ ਚੱਲਦਿਆਂ ਹਾਈ ਕੋਰਟ ਵੱਲੋਂ ਅੱਜ ਜਿਹੜੇ ਉਸ ਆਰਡਰ ਤੇ ਸਟੇ ਲਾ ਦਿੱਤੀ ਹੈ। ਹਾਲਾਂਕਿ ਜਿਹੜੇ ਚੈਨਲਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਉਹਨਾਂ ਦੀ ਮੰਗ ਸੀ ਕਿ ਇਸ ਫੈਸਲੇ ਨੂੰ ਹੀ ਰੱਦ ਕੀਤਾ ਜਾਵੇ। ਜੀ
ਭੁੱਲਰ ਸਾਹਿਬ, ਤੁਹਾਨੂੰ ਇਸ ਜਿਹੜਾ ਖੇਤਰ ਆ ਉਹਦੇ ਵਿੱਚ 20-22 ਸਾਲ ਦਾ ਤੁਹਾਨੂੰ ਤਜਰਬਾ ਹੈ, ਕੀ ਤੁਸੀਂ ਆਪਣੇ ਤਜਰਬੇ ਦੇ ਵਿੱਚ ਜਾਂ ਇੰਨੇ ਸਮੇਂ ਦੇ ਕੈਰੀਅਰ ਦੇ ਵਿੱਚ ਇੱਦਾਂ ਦਾ ਕੇਸ ਦੇਖਿਆ, ਸੇਮ ਡੇ ਪਟੀਸ਼ਨ ਪੈਂਦੀ ਹੈ, ਸੇਮ ਡੇ ਫੈਸਲਾ ਆਉਂਦਾ ਹੈ? ਹਾਈ ਕੋਰਟ ਨੇ ਕੀ ਇਸ ਮਸਲੇ ਨੂੰ ਵੀ ਧਿਆਨ ਨਾਲ, ਗੰਭੀਰਤਾ ਨਾਲ ਲਿਆ ਹੈਗਾ?
ਬਿਲਕੁਲ, ਇਹ ਸਾਰੀਆਂ ਜਿਹੜੇ ਪੁਆਇੰਟ ਉਠਾਏ ਗਏ ਸੀ ਕਿ ਸੇਮ ਡੇ ਐਪਲੀਕੇਸ਼ਨ ਹੈ, ਸੇਮ ਡੇ ਫੈਸਲਾ ਸੁਣਾਇਆ ਜਾਂਦਾ ਹੈਗਾ, ਕਿਉਂਕਿ ਜਿਹੜਾ ਮਸਲਾ ਬਣਾਇਆ ਗਿਆ ਇੱਕ PIL ਦੇ ਰੂਪ ਦੇ ਵਿੱਚ ਬਣਾਇਆ। ਕਿਸੇ ਦੇ ਜੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਉਹ ਮਾਨਹਾਨੀ ਦਾ ਕੇਸ ਬਣਦਾ।
ਦੂਜੀਆਂ ਧਿਰਾਂ ਨੂੰ ਸੁਣਿਆ ਜਾਂਦਾ। ਇੱਥੇ ਤੇ ਧਿਰਾਂ ਨੂੰ ਸੁਣਿਆ ਹੀ ਨਹੀਂ ਗਿਆ, ਜਿਹਦੇ ਚੱਲਦਿਆਂ ਕਿ ਕਈ ਚੈਨਲਾਂ ਨੇ ਜਿਹੜਾ ਵਾ ਉਹ ਇਸ ਮਸਲੇ ਤੇ ਵੀ ਕੋਈ ਖਬਰ ਚਲਾਈ ਨਹੀਂ, ਆਡੀਓ ਨਹੀਂ ਚਲਾਈ ਹੈਗੀ, ਕਿਸੇ ਅਫਸਰ ਦਾ ਨਾਮ ਹੀ ਨਹੀਂ ਜ਼ਿਕਰ ਕੀਤਾ ਗਿਆ। ਉਹ ਜਿਹੜੀਆਂ ਸੰਬੰਧਿਤ ਜਿਹੜੀਆਂ ਵੀਡੀਓ ਉਹ YouTube, Facebook ਨੇ ਡਿਲੀਟ ਕਰਤੀਆਂ, ਰਿਮੂਵ ਕਰ ਦਿੱਤੀਆਂ, ਜਿਸ ਕਰਕੇ ਕਿ ਜਿਨ੍ਹਾਂ ਨੇ ਚਲਾਈਆਂ ਤੁਸੀਂ ਉਹਨਾਂ ਤੇ ਕਾਰਵਾਈ ਕੀਤੀ ਜਾ ਸਕਦੀ, ਜਿਨ੍ਹਾਂ ਨੇ ਨਹੀਂ ਚਲਾਈਆਂ ਉਸ ਤੇ ਲੁਧਿਆਣਾ ਕੋਰਟ ਦਾ ਜਿਹੜਾ ਫੈਸਲਾ ਉਹ ਨਹੀਂ ਢੁੱਕਦਾ ਸੀ, ਜਿਹਦੇ ਚੱਲਦਾ ਇਹ ਹਾਈ ਕੋਰਟ ਨੇ ਫੈਸਲਾ ਸੁਣਾਇਆ ਜੀ।
एक दविंदर सिंह कालरा हैं जो एक अननोन पर्सन है, उन्होंने एक पब्लिक इंटरेस्ट लिटिगेशन एक जुडिशियल मजिस्ट्रेट फर्स्ट क्लास के पास एक फ़ाइल करी थी डिस्ट्रिक्ट Ludhiana में। उनका कहना था कि कुछ प्रेस वाले हैं, उन्होंने कुछ ऑडियोज़ हैं जो एक सीनियर आईपीएस ऑफिसर की हैं जिसमें वो ऑब्जेक्शनेबल लैंग्वेज यूज़ कर रहे हैं किसी लेडी के साथ, वो वायरल हो रही है, उसके qua news वगैरह चलाई जा रही है। और उनका कहना था कि कुछ एक पीछे पंजाब में एक Lady Constable अरेस्ट हुई थी जिससे हेरोइन भी रिकवर हुई थी, उसके qua भी न्यूज़ चलाई जा रही है। जो दविंदर सिंह कालरा थे उनका कहना था कि ये सारी जो ऑडियोज़ हैं एआई जनरेटेड है, फेक हैं और इन सबको रिमूव करा जाए। जो जुडिशियल मजिस्ट्रेट फर्स्ट क्लास ने बिना नोटिस इशू करे किसी पार्टी को सेम डे खुद ही इन्वेस्टिगेट एक तरह से करके कह दिया कि ये जो ऑडियोज़ हैं सारी फेक हैं, एआई जनरेटेड है, और सारे जो फेसबुक, यूट्यूब, जो ट्विटर है उन सबको ऑर्डर करा कि इन सारी ऑडियोज़ को और जितनी न्यूज़ क्लिपिंग्स हैं न्यूज़ चैनल्स की सारा को रिमूव करो। तो जो न्यूज़ चैनल्स थे उन्होंने हाई कोर्ट में पिटिशन डाली थी कि जो ऑर्डर पास करा गया जुडिशियल मजिस्ट्रेट फर्स्ट क्लास की तरफ से इलीगल है, क्योंकि कोई पावर नहीं है मजिस्ट्रेट के पास एक पब्लिक इंटरेस्ट लिटिगेशन को ट्रीट करने की, क्योंकि ये सिर्फ हाई कोर्ट के पास होती है। और विदाउट वेरिफिकेशन कराए किसी एफएसएल रिपोर्ट से कि ये वीडियोज़ हैं जो ऑडियो क्लिपिंग्स वगैरह हैं ये फेक है नहीं फेक है, इनको ऑर्डर जो रिमूवल करे गए हैं वो इलीगल है। तो हाई कोर्ट ने आज नोटिस इशू करा है स्टेट ऑफ पंजाब को, फेसबुक को, यूट्यूब को, ट्विटर को और इवन सिंह दविंदर सिंह कालरा को, और ऑर्डर करा है कि जो ये जुडिशियल मजिस्ट्रेट फर्स्ट क्लास का ऑर्डर था कि ये सारी ऑडियोज़ और वीडियोज़ ऑनलाइन से रिमूव करो, इस पर स्टे लगा दी गई है।
जो जज साहब थे उनकी ओर से कुछ खास तरह की टिप्पणी की गई हो?
जो उन्होंने उनका ये कहना था कि जो ये वीडियोज़ हैं, ऑडियोज़ हैं, सारी फेक हैं, पब्लिक इंटरेस्ट के अगेंस्ट हैं, बट जो मेन चीज़ थी कि कोई पावर नहीं होती है एक पब्लिक पीआईएल ट्रीट करने की किसी भी जुडिशियल ऑफिसर के पास, एक जेएमआईसी के पास, क्योंकि ये पावर सिर्फ कॉन्स्टिट्यूशनल कोर्ट्स के पास होती हैं। तो एक पीआईएल ट्रीट करके विदाउट नोटिस इशू करे, विदाउट इन्वेस्टिगेट करवाए कि वीडियोज़ जो ऑडियोज़ हैं फेक है नहीं फेक है, इनके ऑर्डर करे गए थे रिमूवल के। तो इसके अगेंस्ट हाई कोर्ट आए थे जो न्यूज़ चैनल्स थे, और आज हाई कोर्ट ने नोटिस इशू करते हुए जो ऑर्डर था उस पर स्टे लगा दी है कि जो वीडियोज़ वगैरह हैं ये रिमूवल करने की ज़रूरत नहीं है।